ਤੁਸੀਂ ਪਹਿਲਾਂ ਇਹ ਦੱਸੋ ਕਾਲਾ ਚਸ਼ਮਾ ਜੱਜਦਾ ਜੱਜਦਾ ਕਿ ਨਹੀਂ ਜੱਜਦਾ ਗੋੜੇ ਮੁਖੜੇ ਤੇ ਗੋੜੇ ਮੁਖੜੇ ਤੇ ਜੱਜਦਾ ਕਿ ਨਹੀਂ ਜੱਜਦਾ ਕਿਹੜੇ ਮੁਖੜੇ ਦੀ ਗੱਲ ਕਰ ਰਹੇ ਜੀ ਅੱਜ ਸੀਐਮ ਨੇ ਤਾਂ ਤਾਰ ਤੇ ਜੀ ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀਗਾ ਕਿ ਕਿਤਾਬ ਵਧੀਆ ਪਾਈਦੇ ਆ ਜੀ ਤੇ ਜਦ ਪਾਈਦੇ ਆ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾਹ ਵੀ ਲਈਦੇ ਆ ਇਹ ਸ਼ੁਕਰ ਹੈ ਲਾਹ ਤੇ ਜੇ ਲਵਪ੍ਰੀਤ ਨੇ ਕੱਦਾਂ ਕੁਝ ਹੁਣ ਮਾਰਤਾ ਹੀ ਫੇਰ ਕੀ ਹੋ ਗਿਆ 10 ਦਿਨ ਦਾ ਭਾਈ ਚਲੋ ਛੱਡੋ ਇਹ ਗੱਲਾਂ ਨੂੰ ਹੈਲੋ ਔਨਰੇਬਲ ਵੈਸੇ ਤਾਂ ਆ ਆ ਸਾਹਮਣੇ ਗੇਟ ਹੈ ਜੀ ਪੰਜਾਬ ਪੁਲਿਸ ਲਾਈਨ ਪਟਿਆਲਾ ਹੁਣ ਮੈਨੂੰ ਤਾਂ ਨਿਕਲਣ ਵੇਲੇ ਵੀ ਤੁਸੀਂ ਘੇਰਿਆ ਹੋਇਆ ਮਤਲਬ ਕਿ ਪ੍ਰੈਸ ਦੇ ਇਹ ਸਾਰਾ ਜਿਹੜਾ ਮੀਡੀਆ ਟ੍ਰਾਇਲ ਸਰਕਾਰ ਕਰਨਾ ਚਾਹੁੰਦੀ ਹੈ ਨਾ ਜੀ ਉਹਨਾਂ ਨੂੰ ਮੁਬਾਰਕ ਮੈਂ ਅੱਜ ਕਿਉਂ ਆਇਆ ਔਨਰੇਬਲ ਸੁਪਰੀਮ ਕੋਰਟ ਦੀਆਂ ਇਹ ਡਾਇਰੈਕਸ਼ਨ ਨੇ ਤੇ ਔਨਰੇਬਲ ਸੁਪਰੀਮ ਕੋਰਟ ਚ ਦਾਸ ਦਾ اٹਟ ਵਿਸ਼ਵਾਸ ਹੈ ਔਰ ਮੇਰਾ ਇਹ ਮੰਨਣਾ ਕਿ ਨਿਆਇਪਾਲਿਕਾ ਔਨਰੇਬਲ ਹਾਈ ਕੋਰਟ ਚ ਜਦੋਂ ਮੈਨੂੰ ਰਿਲੀਫ ਮਿਲੀ ਉਦੋਂ ਵੀ ਸਰਕਾਰ ਨੂੰ ਕੋਈ ਜਵਾਬ ਨਹੀਂ ਆਇਆ ਔਰ ਇਹ ਸੁਪਰੀਮ ਕੋਰਟ ਚ ਅੱਜ ਸਰਕਾਰ ਗਈ ਹੈ ਜਮਾਨਤ ਮੇਰੀ ਕੈਨਸਲ ਕਰਾਉਣ ਲਈ 3 ਸਾਲ ਲੱਗੇ ਜੀ ਇਹਨਾਂ ਨੂੰ ਇਸ ਕੰਮ ਤੇ ਲੱਗੇ ਆ ਔਰ ਤੁਸੀਂ ਹੈਰਾਨ ਹੋਵੋਗੇ ਕਿ ਕਰੋੜਾ ਅਰਬਾ ਰੁਪਈਆ 25 30 50 ਲੱਖ ਇੱਕ ਤਰੀਕ ਦਾ ਇਹ ਖਰਚਦੇ ਆ ਮੇਰੀ ਜ਼ਮਾਨਤ ਕੈਂਸਲ ਕਰਾਉਣ ਲਈ ਸਿਆਸੀਕਰਨ ਇਸ ਤਰੀਕੇ ਨਾਲ ਹੋ ਰਿਹਾ ਤੁਹਾਨੂੰ ਪਤਾ ਮਗਰ ਔਨਰੇਬਲ ਸੁਪਰੀਮ ਕੋਰਟ ਦੇ ਇਹ ਆਰਡਰ ਸਨ ਆਫਟਰ ਹਿਅਰਿੰਗ ਹੇਅਰਿੰਗ ਲਾਰਡ ਕਾਉਂਸਲ ਫॉर द ਪਾਰਟੀਆਂ and considering the detailed affidavit filed by the petitioner and its reply we are of the view that respondent is required to join investigation learned senior counsel for the respondent assures that the respondent, respondent shall appear on the date so fixed by this court Whereby further investigation may be completed and the interrogation, if any, required, may be done by the concerned investigation, investigating officer. Again, Honorable Court, in view of the above, we direct. रिस्पोंडेंट शैल अपीयर ऑन सेवनटीन मार्च दो हजार पच्ची एट इलेवन एम एट एस आई टी हेडकुआटर पटियाला ऑन द सेट डेट द इनवे बी कंप्लीटड बड़े ध्यान ऑनरेबल सुप्रीम कोर्ट की कह रही है कि कंप्लीट इनवैसिगे और उस तो बाद फर्दर इंटेन इज रिक्वायर्ड द रिस्पोंडेंट शैल अपीयर ऑन द नैक्सट डेट एट द सेम टाइम एंड शैल कोट इन कंप्लीशन ऑफ द इनवैसिगेशन मतलब एक बारी नहीं पाँच बारी मैं धनवादी हाँ कि ऑनरेबल सुप्रीम कोर्ट ने कहा कि भाई इनवैसटीगे कंप्लीट करो और असी क्या से क्योंकि मिसलीडिंग फैक्ट रखे गए से ਹਨਰੇਬਲ ਸੁਪਰੀਮ ਕੋਰਟ ਚ ਬਾਏ ਦਾ ਗਵਰਨਮੈਂਟ ਏਜੀ ਸਾਹਿਬ ਵੱਲੋਂ ਕੀ ਇਹ ਜਵਾਬ ਨਹੀਂ ਦਿੰਦਾ ਜੀ ਦੇਖੋ ਤੁਸੀਂ ਉਹ ਚਾਰਟ ਮੰਗਾਇਓ ਜੀ ਮੇਰਾ ਤੁਸੀਂ ਇਸ ਗੱਲ ਨੂੰ ਬੇਖੂਬੀ ਜਾਣਦੇ ਕਿਉਂਕਿ ਜਿੰਨੀ ਕਵਾਰੀ ਮੈਂ ਆਉਣਾ ਉਨੀ ਕਾਰੀ ਤੁਸੀਂ ਆਉਨੇ ਮੈਨੂੰ ਜਿੰਨੀ ਵਾਰੀ ਵੀ ਸੱਦਿਆ ਔਰ ਇਹ ਚੌਥੀ ਸੱਟ ਹੋ ਗਈ ਜੀ ਮੈਂ ਹਰ ਸੱਟ ਕੋਲ ਪੇਸ਼ ਹੁੰਦਾ ਰਿਹਾ ਔਰ ਇਹ 2022 ਤੋਂ سلسلہ ਚੱਲ ਰਿਹਾ ਜੇ 2025 ਆ ਗਿਆ ਸੋ ਮੈਂ ਸ਼ੁਕਰਗੁਜ਼ਾਰ ਹਾਂ ਆਨਰੇਬਲ ਸੁਪਰੀਮ ਕੋਰਟ ਦਾ ਕਿ ਇਹਨਾਂ ਨੇ ਕਿਹਾ ਹੈ 17 ਬਾਅਦ ਤੋਂ ਬਾਅਦ 18 ਮਗਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੋ ਕੰਪਲੀਟ ਔਰ ਕੰਪਲੀਟ ਕਰਕੇ ਫਿਰ ਚਲਾਨ ਪੇਸ਼ ਕਰੋ ਇਸ ਲਈ ਮੈਨੂੰ ਬੜੀ ਤਸੱਲੀ ਹੋਊਗੀ ਖੁਸ਼ੀ ਹੋਊਗੀ ਕਿ ਜੇ ਇਸ ਆਨਰੇਬਲ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਸਰਕਾਰ ਇਨ ਬਿਨ ਪਾਲਨ ਕਰੇ ਕਿਉਂਕਿ ਜੇ ਨਹੀਂ ਕਰਦੀ ਤਾਂ ਫਿਰ ਇਹ ਅੱਗੇ ਉਹਦੇ ਚ ਲੀਗਲ ਇਮਪਲੀਕੇਸ਼ਨ ਕੀ ਹੋਊਗੀ ਸਮਾਂ ਹੁਣ ਤੇ ਦੱਸਾਂਗੇ